ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਭਾਬੀ ਸੋਹਣੀ ਤੇ ਜਵਾਨ ਸੀ, ਮੇਰੇ ਨਾਲ ਘਰੇ ਹੀ ਰਹਿੰਦੀ ਸੀ, ਪਰ ਉਹਦੇ ਸਰੀਰ ਦਾ ਦਰਦ ਹਟਦਾ ਹੀ ਨਹੀਂ ਸੀ। ਰੋਜ਼ ਰਾਤ ਨੂੰ ਮੇਰੇ ਤੋਂ ਮਸਾਜ ਕਰਵਾਉਂਦੀ ਸੀ। ਮੈਂ ਵੀ ਜ਼ੋਰ ਲਾ ਕੇ ਭਾਬੀ ਦੀ ਮਸਾਜ ਕਰਦਾ ਸੀ। ਪਰ ਇੱਕ ਰਾਤ ਭਾਬੀ ਨੇ ਨਹਾ ਕੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੀ, "ਇਹ ਤੇਲ ਫੜ ਤੇ ਫਟਾਫਟ ਲਾਈਟ ਬੰਦ ਕਰਕੇ ਆਪਣੇ ਕੰਮ ਤੇ ਲੱਗ ਜਾ।" ਮੈਂ ਲਾਈਟ ਬੁਝਾਈ ਤਾਂ ਭਾਬੀ ਨੇ ਮੈਨੂੰ ਆਪਣੇ ਕੋਲ ਖਿੱਚਿਆ ਤੇ ਫਿਰ ਪੂਰੀ ਰਾਤ ਮੇਰੇ ਨਾਲ। ਮੇਰਾ ਨਾਮ ਰਾਜ ਆ, ਮੇਰੀ ਉਮਰ 22 ਕੁ ਸਾਲ ਦੀ ਆ। ਮੈਂ ਆਪਣੇ ਘਰੇ ਇਕੱਲਾ ਹੀ ਰਹਿੰਦਾ ਸੀ। ਮੇਰੇ ਭਰਾ ਨੇ ਵਿਆਹ ਕਰਵਾਇਆ ਤਾਂ ਕਿ ਮੈਂ ਇਕੱਲਾ ਨਾ ਰਹਿ ਸਕਾਂ। ਮੇਰੀ ਭਾਬੀ ਦਾ ਨਾਮ ਰੂਪ ਸੀ। ਮੈਂ ਉਹਨੂੰ ਭਾਬੀ ਨਹੀਂ ਬਲਕਿ ਪਿਆਰ ਨਾਲ ਰੂਪ ਹੀ ਕਹਿੰਦਾ ਹੁੰਦਾ ਸੀ। ਮੇਰੇ ਭਰਾ ਦੇ ਨਾ ਹੁੰਦੇ ਹੋਏ ਉਹ ਅਕਸਰ ਹੀ ਉਦਾਸ ਤੇ ਪਰੇਸ਼ਾਨ ਜਿਹੀ ਦਿਖਦੀ ਸੀ। ਕਈ ਵਾਰ ਮੈਂ ਉਹਨੂੰ ਲੁਕ-ਲੁਕ ਕੇ ਰੋਂਦੇ ਵੀ ਦੇਖਿਆ ਸੀ। ਮੈਨੂੰ ਲੱਗਿਆ ਸੀ ਕਿ ਉਹ ਮੇਰੇ ਭਰਾ ਦੀ ਯਾਦ ਵਿੱਚ ਹੀ ਰੋਂਦੀ ਆ ਤੇ ਤਾਂ ਹੀ ਇਹ ਹੰਝੂ ਬਹਾਉਂਦੀ ਆ, ਪਰ ਨਾ ਹੀ ਮੈਂ ਕਦੀ ਉਹਨੂੰ ਇਹ ਗੱਲ ਪੁੱਛੀ ਸੀ ਤੇ ਨਾ ਹੀ ਰੂਪ ਭਾਬੀ ਨੇ ਮੈਨੂੰ ਆਪ ਇਹ ਗੱਲ ਕਹੀ ਸੀ। ਉਹ ਸਾਰਾ ਦਿਨ ਚੁੱਪ ਕਰਕੇ ਆਪਣੇ ਘਰ ਦੇ ਕੰਮਾਂ ਦੇ ਵਿੱਚ ਲੱਗੀ ਰਹਿੰਦੀ ਤੇ ਰਾਤ ਨੂੰ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਹੌਂਕੇ ਲੈ ਲੈ ਕੇ ਰੋਂਦੀ ਸੀ। ਮੇਰੇ ਭਰਾ ਦੇ ਵਿਆਹ ਹੋਏ ਨੂੰ ਹਜੇ ਇੱਕ ਹਫ਼ਤਾ ਹੀ ਹੋਇਆ ਸੀ ਤੇ ਇੱਕ ਹਫ਼ਤੇ ਬਾਅਦ ਹੀ ਉਹ ਬਾਹਰ ਚਲਾ ਗਿਆ ਸੀ। ਨਵੀਂ ਵਹੁਟੀ ਦੇ ਲਈ ਇੱਕ ਆਪਣੇ ਘਰ ਵਾਲੇ ਦੇ ਬਿਨਾਂ ਟਾਈਮ ਗੁਜ਼ਾਰਨਾ ਬਹੁਤ ਔਖਾ ਹੁੰਦਾ, ਪਰ ਮੇਰੇ ਭਰਾ ਨੇ ਇਹ ਵਿਆਹ ਸਿਰਫ ਮੇਰੇ ਕਰਕੇ ਹੀ ਕਰਵਾਇਆ ਸੀ, ਕਿਉਂਕਿ ਮੈਂ ਘਰੇ ਇਕੱਲਾ ਹੀ ਬਿਲਕੁਲ ਰਹਿ ਗਿਆ ਸੀ ਤੇ ਘਰ ਦੀ ਜ਼ਿੰਮੇਵਾਰੀ ਲਈ ਕਿਸੇ ਔਰਤ ਦੀ ਲੋੜ ਸੀ। ਇਸ ਲਈ ਮੇਰੇ ਭਰਾ ਅਮਨ ਨੇ ਰੂਪ ਤੇ ਮੇਰੇ ਹਵਾਲੇ ਹੀ ਸਾਰਾ ਘਰ ਕਰ ਦਿੱਤਾ ਸੀ। ਉਦੋਂ ਤੋਂ ਰੂਪ ਬਿਲਕੁਲ ਇਕੱਲੀ ਸੀ ਤੇ ਮੈਂ ਹੀ ਉਹਦਾ ਧਿਆਨ ਰੱਖਦਾ ਸੀ। ਉਹ ਵੀ 28 ਕੁ ਸਾਲ ਦੀ ਸੀ ਤੇ ਰਿਸ਼ਤਾ ਨਾ ਮਿਲਣ ਕਰਕੇ ਉਹਦੇ ਘਰਦਿਆਂ ਨੇ ਮੇਰੇ ਭਰਾ ਦੇ ਨਾਲ ਹੀ ਉਹਨੂੰ ਵਿਦਾ ਕਰ ਦਿੱਤਾ ਸੀ, ਕਿਉਂਕਿ ਹਰ ਲੰਘਦੇ ਦਿਨ ਦੇ ਨਾਲ ਉਹਦੀ ਉਮਰ ਵੱਧਦੀ ਸੀ। ਇੱਕ ਰਾਤ ਮੈਂ ਲੰਮੇ ਪਿਆ ਸੀ ਤਾਂ ਰੂਪ ਨੇ ਮੈਨੂੰ ਆਪਣੇ ਕਮਰੇ ਵਿੱਚ ਆਵਾਜ਼ ਮਾਰੀ। ਰਾਤ ਦੇ ਇਸ ਪਹਿਰ ਵਿੱਚ ਪਤਾ ਨਹੀਂ ਭਾਬੀ ਨੇ ਮੇਰੇ ਤੋਂ ਕੀ ਕਰਵਾਉਣਾ ਸੀ। ਇਹੀ ਸੋਚ ਕੇ ਮੈਂ ਫਟਾਫਟ ਉਹਦੇ ਕੋਲ ਗਿਆ ਤੇ ਕਿਉਂਕਿ ਮੇਰੇ ਭਰਾ ਨੇ ਜਾਂਦੇ ਹੋਏ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਸੁੱਟ ਦਿੱਤੀ ਸੀ ਤੇ ਕਿਹਾ ਸੀ ਕਿ ਮੇਰੇ ਮਗਰੋਂ ਮੇਰੀ ਘਰ ਵਾਲੀ ਦੀ ਹਰ ਜ਼ਰੂਰਤ ਦਾ ਧਿਆਨ ਰੱਖੀਂ। ਮੈਂ ਵੀ ਦਿਲੋਂ ਭਾਬੀ ਦੀ ਇੱਜ਼ਤ ਕਰਦਾ ਸੀ ਤੇ ਉਹਦੀ ਹਰ ਜ਼ਰੂਰਤ ਦਾ ਧਿਆਨ ਵੀ ਰੱਖਦਾ ਸੀ, ਕਿਉਂਕਿ ਮੈਂ ਵੀ ਆਪਣੇ ਭਰਾ ਦੇ ਪੈਸਿਆਂ ਤੇ ਅਯਾਸ਼ੀ ਕਰਦਾ ਸੀ ਤੇ ਚਾਹੁੰਦਾ ਸੀ ਕਿ ਰੂਪ ਮੇਰੀ ਕੋਈ ਸ਼ਿਕਾਇਤ ਮੇਰੇ ਭਰਾ ਨੂੰ ਨਾ ਕਰ ਦੇਵੇ। ਮੇਰੇ ਭਰਾ ਨੇ ਜਦੋਂ ਕਦੀ ਵਾਪਸ ਆਉਣ ਦੀ ਗੱਲ ਕੀਤੀ ਸੀ ਤਾਂ ਅਸੀਂ ਕੋਈ ਨਾ ਕੋਈ ਖਰਚਾ ਖੜ੍ਹਾ ਕਰਕੇ ਉਹਨੂੰ ਆਉਣ ਤੋਂ ਰੋਕ ਦਿੰਦੇ ਸੀ। ਇਸ ਲਈ ਮੇਰਾ ਭਰਾ ਵਾਪਸ ਆਉਣ ਦਾ ਸੋਚ ਹੀ ਨਹੀਂ ਸਕਿਆ ਸੀ। ਰਾਤ ਦੇ 11 ਕੁ ਵੱਜਣ ਵਾਲੇ ਸੀ ਤੇ ਰੂਪ ਨੇ ਮੈਨੂੰ ਆਵਾਜ਼ ਮਾਰੀ ਤੇ ਮੈਂ ਉੱਠ ਕੇ ਚਲਾ ਗਿਆ। ਸੋਚਿਆ ਕਿ ਕੋਈ ਜ਼ਰੂਰੀ ਕੰਮ ਹੋਊਗਾ, ਪਰ ਉੱਥੇ ਜਾ ਕੇ ਤਾਂ ਮੈਂ ਥੋੜ੍ਹਾ ਸ਼ਾਂਤ ਜਿਹਾ ਹੀ ਹੋ ਗਿਆ ਸੀ, ਕਿਉਂਕਿ ਭਾਬੀ ਆਪਣੇ ਬੈੱਡ ਤੇ ਪਈ ਸੀ ਤੇ ਮੈਂ ਘਬਰਾ ਕੇ ਦਰਵਾਜ਼ੇ ਤੇ ਹੀ ਰੁਕ ਗਿਆ ਸੀ। ਰੂਪ ਨੂੰ ਆਵਾਜ਼ ਮਾਰ ਕੇ ਕਿਹਾ ਕਿ ਭਾਬੀ, ਕੋਈ ਕੰਮ ਸੀ? ਮੈਨੂੰ ਲੱਗਿਆ ਕਿ ਮੇਰੀ ਆਵਾਜ਼ ਦੇ ਨਾਲ ਉਹ ਉੱਠ ਕੇ ਬੈਠ ਜਾਊਗੀ ਤੇ ਹਮੇਸ਼ਾ ਦੀ ਤਰ੍ਹਾਂ ਆਪਣੀ ਚੁੰਨੀ ਨੂੰ ਆਪਣੇ ਆਲੇ ਦੁਆਲੇ ਘੁਮਾ ਲਊਗੀ, ਕਿਉਂਕਿ ਸਾਰਾ ਦਿਨ ਚੁੰਨੀ ਲੈ ਕੇ ਹੀ ਉਹ ਰੱਖਦੀ ਸੀ। ਮੈਂ ਕਦੇ ਉਹਨੂੰ ਇੱਦਾਂ ਹੀ ਨਹੀਂ ਦੇਖਿਆ ਸੀ, ਪਰ ਮੇਰੀ ਆਵਾਜ਼ ਸੁਣ ਕੇ ਕਹਿਣ ਲੱਗੀ ਕਿ ਰਾਜ, ਅੰਦਰ ਆ ਜਾ, ਮੈਨੂੰ ਤੇਰੇ ਤੱਕ ਜ਼ਰੂਰੀ ਕੰਮ ਆ। ਉਹ ਹਜੇ ਵੀ ਬੈੱਡ ਤੇ ਲੰਮੇ ਪਈ ਹੋਈ ਸੀ। ਕਮਰੇ ਵਿੱਚ ਗਿਆ ਤਾਂ ਮੇਰੀਆਂ ਨਜ਼ਰਾਂ ਝੁਕੀਆਂ ਹੋਈਆਂ ਸੀ। ਮੈਂ ਥੋੜ੍ਹਾ ਜਿਹਾ ਸ਼ਰਮਾਉਂਦਾ ਸੀ, ਪਰ ਪਹਿਲੀ ਵਾਰ ਕਿਸੇ ਔਰਤ ਨੂੰ ਇੱਦਾਂ ਦੇਖ ਰਿਹਾ ਸੀ। ਰੂਪ ਨੇ ਮੁੜ ਕੇ ਮੇਰੇ ਵੱਲ ਦੇਖਿਆ ਤਾਂ ਫਿਰ ਮੇਰੀਆਂ ਝੁਕੀਆਂ ਹੋਈਆਂ ਨਜ਼ਰਾਂ ਦੇਖ ਕੇ ਕਹਿਣ ਲੱਗੀ, ਸ਼ਰਮ ਦੀ ਕੋਈ ਗੱਲ ਨਹੀਂ, ਇਸ ਘਰ ਵਿੱਚ ਤਾਂ ਤੂੰ ਹੀ ਮੇਰਾ ਸਹਾਰਾ, ਮੈਨੂੰ ਬੁਰੇ ਚੰਗੇ ਦਾ ਸਭ ਪਤਾ ਤੇ ਮੇਰਾ ਘਰ ਵਾਲਾ ਪਰਦੇਸਾਂ 'ਚ ਆ, ਪਰ ਤੂੰ ਹਰ ਵੇਲੇ ਇੱਥੇ ਮੇਰੇ ਨਾਲ ਹੀ ਰਹਿਣਾ, ਮੇਰਾ ਖਿਆਲ ਵੀ ਰੱਖਦਾ। ਬਸ ਇਹੀ ਸੋਚ ਕੇ ਮੈਂ ਤੈਨੂੰ ਬੁਲਾਇਆ ਕਿ ਇਸ ਔਖੇ ਵੇਲੇ ਤੂੰ ਮੇਰਾ ਸਾਥ ਦੇਵੇਂਗਾ। ਰੂਪ ਦੀ ਗੱਲ ਸੁਣ ਕੇ ਮੈਂ ਨਾ ਸਮਝੀ ਵਿੱਚ ਉਹਦੇ ਵੱਲ ਦੇਖਿਆ ਤੇ ਕਹਿਣ ਲੱਗੀ ਕਿ ਮੇਰੇ ਸਿਰ ਵਿੱਚ ਬਹੁਤ ਦਰਦ ਹੁੰਦਾ, ਤੂੰ ਮੇਰਾ ਸਿਰ ਘੁੱਟ ਦੇਵੇਂਗਾ? ਤੇਰੇ ਭਰਾ ਨੇ ਮੈਨੂੰ ਦੱਸਿਆ ਸੀ ਕਿ ਤੇਰੇ ਸਿਰ ਵਿੱਚ ਤੇਲ ਝੱਸਣ ਨਾਲ ਤੇ ਘੁੱਟਣ ਨਾਲ ਸਿਰ ਦਾ ਦਰਦ ਖਤਮ ਹੋ ਜਾਂਦਾ। ਮੈਂ ਉਹਦੀ ਗੱਲ ਸੁਣ ਕੇ ਮੁਸਕਰਾ ਪਿਆ, ਕਿਉਂਕਿ ਇਹ ਤਾਂ ਵਾਕਈ ਸੱਚ ਸੀ ਕਿ ਜਦੋਂ ਮੇਰਾ ਭਰਾ ਇੱਥੇ ਸੀ ਤਾਂ ਹਰ ਵੇਲੇ ਮੇਰੇ ਕੋਲੋਂ ਆਪਣੇ ਸਿਰ ਦੀ ਮਸਾਜ ਕਰਵਾਉਂਦਾ ਸੀ, ਪਰ ਉਹ ਤਾਂ ਮੇਰਾ ਭਰਾ ਸੀ ਤੇ ਮੈਂ ਭਾਬੀ ਦੇ ਸਿਰ ਵਿੱਚ ਤੇਲ ਪਾ ਕੇ ਕਿੱਦਾਂ ਮਸਾਜ ਕਰ ਸਕਦਾ ਸੀ? ਤੇ ਰੂਪ ਨੇ ਮੈਨੂੰ ਅਜ਼ਮਾਇਸ਼ ਵਿੱਚ ਹੀ ਪਾ ਦਿੱਤਾ ਸੀ। ਸਮਝ ਨਹੀਂ ਆਉਂਦੀ ਸੀ ਕਿ ਕੀ ਕਰਾਂ। ਮੈਂ ਸੋਚਾਂ ਵਿੱਚ ਪਿਆ ਹੋਇਆ ਸੀ ਕਿ ਕਿੱਦਾਂ ਦੀ ਔਰਤ ਆ ਜਿਹਨੂੰ ਆਪਣੇ ਦਿਓਰ ਕੋਲੋਂ ਮਸਾਜ ਕਰਵਾਉਂਦੇ ਹੋਏ ਸ਼ਰਮ ਨਹੀਂ ਆਉਂਦੀ, ਜਦ ਕਿ ਵਧੀਆ ਗੱਲ ਨਹੀਂ ਸੀ ਇੱਕ ਔਰਤ ਦਾ ਇੱਕ ਥਾਂ ਤੋਂ ਮਸਾਜ ਕਰਵਾਉਣਾ ਤੇ ਉਹ ਵੀ ਆਪਣੇ ਦਿਓਰ ਕੋਲੋਂ। ਹੋਰ ਕੋਈ ਟਾਈਮ ਹੁੰਦਾ ਤਾਂ ਮੈਂ ਕਦੀ ਵੀ ਮਨ੍ਹਾ ਕਰ ਸਕਦਾ ਸੀ, ਬਲਕਿ ਭਾਬੀ ਨੂੰ ਇਸ ਗੱਲ ਤੇ ਖਰੀਆਂ ਖੋਟੀਆਂ ਸੁਣਾਉਂਦਾ, ਪਰ ਉਸ ਵੇਲੇ ਮੈਂ ਆਪਣੇ ਭਰਾ ਦੇ ਟੁਕੜਿਆਂ ਤੇ ਪਲਦਾ ਸੀ, ਇਸ ਲਈ ਭਾਬੀ ਅੱਗੇ ਜ਼ੁਬਾਨ ਚਲਾਉਣ ਦੀ ਹਿੰਮਤ ਹੀ ਨਹੀਂ ਸੀ ਤੇ ਨਾ ਹੀ ਉਹਨੂੰ ਮਨ੍ਹਾ ਕਰਨ ਦੀ। ਰੂਪ ਨੇ ਇਸ਼ਾਰਾ ਕੀਤਾ ਕਿ ਤੇਲ ਦੀ ਸ਼ੀਸ਼ੀ ਇੰਟਰਸਿਟਿੰਗ ਟੇਬਲ ਤੇ ਪਈ ਆ। ਕਹਿਣ ਲੱਗੀ ਕਿ ਬਹੁਤ ਵਧੀਆ ਤੇਲ ਆ, ਤੂੰ ਇਹਨੂੰ ਮੇਰੇ ਸਿਰ ਵਿੱਚ ਪਾਵੇਂਗਾ ਤਾਂ ਮੈਨੂੰ ਬੜਾ ਆਰਾਮ ਆਊਗਾ। ਇਹ ਕਹਿ ਕੇ ਉਹਦੀਆਂ ਅੱਖਾਂ ਵਿੱਚ ਚਮਕ ਆ ਗਈ ਸੀ। ਮੈਨੂੰ ਲੱਗਿਆ ਕਿ ਸ਼ਾਇਦ ਉਹਨੂੰ ਬਹੁਤ ਹੀ ਜ਼ਿਆਦਾ ਤਕਲੀਫ ਆ ਤੇ ਉਹ ਇਸ ਵੇਲੇ ਉਹ ਤਕਲੀਫ ਵਿੱਚ ਆ, ਪਰ ਮੈਂ ਰੂਪ ਨੂੰ ਮਨ੍ਹਾ ਹੀ ਨਾ ਕਰ ਸਕਿਆ। ਮੈਂ ਤੇਲ ਚੁੱਕਿਆ ਤੇ ਬਿਸਤਰੇ ਤੇ ਉਹਦੇ ਕੋਲ ਹੀ ਬੈਠ ਗਿਆ। ਹੌਲੀ-ਹੌਲੀ ਉਹਦੇ ਸਿਰ ਵਿੱਚ ਤੇਲ ਪਾ ਕੇ ਮਸਾਜ ਕਰਨ ਲੱਗ ਪਿਆ।
ਮੈਂ ਆਪਣੀਆਂ ਨਜ਼ਰਾਂ ਝੁਕਾਈਆਂ ਹੋਈਆਂ ਸੀ। ਮੈਂ ਆਪਣੇ ਆਪ ਨੂੰ ਕਿਸੇ ਵੀ ਤਰ੍ਹਾਂ ਦੇ ਜਜ਼ਬਾਤ ਮਹਿਸੂਸ ਹੋਣ ਤੋਂ ਰੋਕਿਆ ਹੋਇਆ ਸੀ। ਮੇਰੇ ਹੱਥ ਰੁਕਦੇ ਸੀ, ਸਿਰ ਤੇ ਤੇਲ ਲਗਾਉਂਦੇ ਹੋਏ ਤੇ ਕੰਬਦੇ ਵੀ ਸੀ। ਮੈਂ ਅੱਜ ਤੱਕ ਬਹੁਤ ਕੰਮਾਂ ਵਿੱਚ ਰੂਪ ਦੀ ਮਦਦ ਕੀਤੀ ਸੀ, ਪਰ ਰੂਪ ਨੇ ਕਦੀ ਵੀ ਇੱਦਾਂ ਦੀ ਫਰਮਾਇਸ਼ ਨਹੀਂ ਕੀਤੀ ਸੀ। ਮੈਂ ਜਿੱਦਾਂ-ਜਿੱਦਾਂ ਤੇਲ ਲਾਉਂਦਾ ਸੀ, ਰੂਪ ਦੀਆਂ ਅਜੀਬ ਜਿਹੀਆਂ ਆਵਾਜ਼ਾਂ ਨਾਲ ਕਮਰਾ ਗੂੰਜਦਾ ਸੀ, ਜਿੱਦਾਂ ਉਹਨੂੰ ਕੋਈ ਸਕੂਨ ਮਿਲ ਰਿਹਾ ਹੋਵੇ। ਰੂਪ ਨੇ ਦੁਬਾਰਾ ਮੇਰੇ ਵੱਲ ਨਹੀਂ ਦੇਖਿਆ। ਮੈਂ ਵੀ ਕਦੀ ਉਹਦੇ ਚਿਹਰੇ ਵੱਲ ਨਹੀਂ ਦੇਖਦਾ ਸੀ। ਸ਼ਰਮ ਤੇ ਅਹਿਸਾਸ ਨਾਲ ਮੈਨੂੰ ਅਜੀਬ ਜਿਹਾ ਲੱਗਦਾ ਸੀ। ਮੇਰਾ ਵੱਸ ਨਹੀਂ ਚੱਲਦਾ ਸੀ ਕਿ ਕਿਸੇ ਤਰ੍ਹਾਂ ਇੱਥੋਂ ਚਲਾ ਜਾਵਾਂ, ਪਰ ਮੈਂ ਕੀ ਕਰਦਾ, ਮਜਬੂਰ ਸੀ। ਜੇ ਮੈਂ ਰੂਪ ਨੂੰ ਮਨ੍ਹਾ ਕਰਦਾ ਤੇ ਇਹ ਗੱਲ ਮੇਰੇ ਭਰਾ ਨੂੰ ਪਤਾ ਲੱਗਦੀ ਕਿ ਮੈਂ ਰੂਪ ਦੇ ਕਿਸੇ ਹੁਕਮ ਨੂੰ ਨਹੀਂ ਮੰਨਿਆ, ਤਾਂ ਮੇਰਾ ਜੇਬ ਖਰਚਾ ਬੰਦ ਹੋ ਜਾਣਾ ਸੀ। ਪਰ ਅੱਜ ਰੂਪ ਦਾ ਮੇਰੇ ਤੇ ਅਨਿਆਂ ਜਿਹਾ ਲੱਗਦਾ ਸੀ। ਰੂਪ ਨੇ ਮੈਨੂੰ ਕਿਸੇ ਚੀਜ਼ ਤੋਂ ਨਹੀਂ ਰੋਕਿਆ ਸੀ। ਮੈਂ ਬੇਧੜਕ ਹੋ ਕੇ ਉਹਦੇ ਕੋਲੋਂ ਵਾਧੂ ਪੈਸੇ ਮੰਗ ਲੈਂਦਾ ਸੀ ਤੇ ਉਹ ਮੈਨੂੰ ਕੁਝ ਕਹਿੰਦੀ ਵੀ ਨਹੀਂ ਸੀ। ਕਾਫ਼ੀ ਦੇਰ ਤੱਕ ਮੈਂ ਉਹਦੇ ਸਿਰ ਵਿੱਚ ਤੇਲ ਦੀ ਮਸਾਜ ਕਰਦਾ ਰਿਹਾ ਤੇ ਰੂਪ ਦੀਆਂ ਆਵਾਜ਼ਾਂ ਨਾਲ ਕਮਰਾ ਗੂੰਜਦਾ ਸੀ। ਇਸ ਤੋਂ ਬਾਅਦ ਸ਼ਾਇਦ ਰੂਪ ਨੂੰ ਨੀਂਦ ਆਉਣ ਲੱਗ ਪਈ ਸੀ, ਕਿਉਂਕਿ ਉਹਦੀ ਆਵਾਜ਼ ਹੁਣ ਆਉਣੀ ਬੰਦ ਹੋ ਗਈ ਸੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਮੇਰਾ ਦਿਲ ਅਜੀਬ ਜਿਹਾ ਸੀ। ਪਹਿਲੀ ਵਾਰ ਮੈਂ ਕਿਸੇ ਔਰਤ ਨੂੰ ਇੱਦਾਂ ਮਹਿਸੂਸ ਜਿਹਾ ਕਰਕੇ ਆਇਆ ਸੀ ਕਿ ਇਸ ਗੱਲ ਨੇ ਮੇਰੇ ਅੰਦਰ ਅੱਗ ਜਿਹੀ ਹੀ ਲਾ ਦਿੱਤੀ ਸੀ। ਰੂਪ ਦੇ ਕੱਪੜੇ ਤੇ ਉਹਦੀ ਖੂਬਸੂਰਤੀ ਨੇ ਮੈਨੂੰ ਅਜੀਬ ਹੀ ਨਸ਼ੇ ਵਿੱਚ ਪਾ ਦਿੱਤਾ ਸੀ। ਫਿਰ ਜਿੱਦਾਂ ਹੀ ਮੈਨੂੰ ਖਿਆਲ ਆਇਆ ਕਿ ਉਹ ਮੇਰੇ ਭਰਾ ਦੀ ਘਰ ਵਾਲੀ ਸੀ, ਤਾਂ ਮੈਂ ਤੌਬਾ ਕੀਤੀ। ਸੋਚਿਆ ਕਿ ਦੁਬਾਰਾ ਮੈਂ ਉਹਦੇ ਕਮਰੇ ਵਿੱਚ ਇਸ ਵਕਤ ਨਹੀਂ ਜਾਊਂਗਾ। ਅਗਲੀ ਸਵੇਰ ਰੂਪ ਨੇ ਪੂਰੀ ਤਰ੍ਹਾਂ ਚੁੰਨੀ ਚਾਰੇ ਪਾਸੇ ਲਪੇਟੀ ਹੋਈ ਸੀ, ਮੇਰੇ ਲਈ ਰੋਟੀ ਬਣਾਉਂਦੀ ਸੀ। ਮੇਰੇ ਅੱਗੇ ਰੋਟੀ ਰੱਖ ਕੇ ਮੇਰਾ ਧੰਨਵਾਦ ਕਰਦੇ ਹੋਏ ਕਹਿਣ ਲੱਗੀ ਕਿ ਰਾਜ, ਤੂੰ ਮੇਰੇ ਸਿਰ ਵਿੱਚ ਦਰਦ ਖਤਮ ਹੀ ਕਰ ਦਿੱਤਾ, ਮੈਂ ਤਾਂ ਤੇਰਾ ਧੰਨਵਾਦ ਕਰਦੀ ਹਾਂ। ਰੂਪ ਦੀ ਗੱਲ ਸੁਣ ਕੇ ਮੈਂ ਸ਼ਰਮਿੰਦਾ ਹੋ ਗਿਆ। ਉਹ ਕਹਿਣ ਲੱਗੀ ਕਿ ਅਸਲ ਵਿੱਚ ਮੈਂ ਆਪ ਸਾਰਾ ਸਾਰਾ ਦਿਨ ਘਰ ਵਿੱਚ ਕੰਮ ਕਰਦੀ ਰਹਿੰਦੀ ਹਾਂ ਤੇ ਇਸੇ ਕਰਕੇ ਮੈਂ ਬਹੁਤ ਜ਼ਿਆਦਾ ਥੱਕ ਜਾਂਦੀ ਹਾਂ। ਮੈਂ ਕਿਹਾ, ਮੈਂ ਕੋਸ਼ਿਸ਼ ਕਰੂੰਗਾ ਕਿ ਤੇਰੇ ਨਾਲ ਕੰਮਕਾਰਾਂ ਵਿੱਚ ਵੀ ਹੱਥ ਵਟਾਵਾਂ ਜਾਂ ਫਿਰ ਤੂੰ ਕੋਈ ਨੌਕਰ ਹੀ ਰੱਖ ਲੈ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਮੇਰੀ ਥਕਾਵਟ ਕਦੀ ਉਤਰ ਹੀ ਨਹੀਂ ਸਕਦੀ। ਜਿਸ ਦਿਨ ਮੇਰਾ ਘਰ ਵਾਲਾ ਘਰ ਆਊਗਾ ਤਾਂ ਫਿਰ ਹੀ ਇਹ ਥਕਾਵਟ ਆਪਣੇ ਆਪ ਖਤਮ ਹੋ ਜਾਊਗੀ। ਮੈਂ ਉਹਦੀਆਂ ਗੱਲਾਂ ਦਾ ਮਤਲਬ ਸਮਝ ਨਹੀਂ ਸਕਿਆ ਸੀ, ਪਰ ਉਹ ਵਾਪਸ ਰਸੋਈ ਵਿੱਚ ਚਲੀ ਗਈ ਸੀ। ਮੇਰੇ ਕਾਲਜ ਦਾ ਟਾਈਮ ਹੋ ਗਿਆ ਸੀ। ਮੈਂ ਘਰੋਂ ਨਿਕਲਿਆ ਤੇ ਸਾਰਾ ਦਿਨ ਮੇਰੇ ਦਿਮਾਗ ਵਿੱਚ ਇਹੀ ਗੱਲ ਘੁੰਮਦੀ ਰਹੀ। ਦੁਪਹਿਰ ਨੂੰ ਜਦੋਂ ਮੈਂ ਘਰ ਆਇਆ ਤਾਂ ਦੀਦੀ ਵੀ ਘਰੇ ਆਈ ਹੋਈ ਸੀ। ਮੈਂ ਸੋਚਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਮੌਕਾ ਦੇਖ ਕੇ ਉਹਨੂੰ ਰੂਪ ਦੇ ਮਸਾਜ ਵਾਲੀ ਗੱਲ ਦੱਸ ਦੇਵਾਂ, ਪਰ ਰੂਪ ਤੇ ਦੀਦੀ ਇਕੱਠੀਆਂ ਬੈਠ ਕੇ ਗੱਲਾਂ ਕਰਨ ਵਿੱਚ ਪੂਰੀਆਂ ਮਗਨ ਸੀ ਤੇ ਦੀਦੀ ਨੇ ਮੇਰੇ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੱਤਾ ਸੀ। ਰੂਪ ਨੇ ਦੀਦੀ ਨਾਲ ਕਾਫੀ ਦੋਸਤੀ ਜਿਹੀ ਕਰ ਲਈ ਸੀ ਤੇ ਰੂਪ ਤੇ ਦੀਦੀ ਇੱਕ ਦੂਸਰੇ ਦਾ ਬੜਾ ਤੇਹ ਕਰਦੀਆਂ ਸੀ। ਦੀਦੀ ਕੁਝ ਦੇਰ ਬਾਅਦ ਇਹ ਕਹਿ ਕੇ ਚਲੀ ਗਈ ਕਿ ਉਹਦੇ ਘਰ ਵਾਲਾ ਕੰਮ ਤੋਂ ਵਾਪਸ ਆਉਣ ਵਾਲਾ ਹੋਊਗਾ ਤੇ ਮੈਂ ਵੀ ਉਹਦੇ ਨਾਲ ਮਸਾਜ ਵਾਲੀ ਗੱਲ ਹੀ ਨਾ ਕਰ ਸਕਿਆ। ਕੁਝ ਦੇਰ ਬਾਅਦ ਆਰਾਮ ਕਰਨ ਤੋਂ ਬਾਅਦ ਮੈਂ ਕਮਰੇ ਚੋਂ ਨਿਕਲਿਆ ਤਾਂ ਮੈਂ ਦੇਖਿਆ ਕਿ ਰੂਪ ਕੱਪੜੇ ਧੋਂਦੀ ਸੀ। ਮਸਾਂ ਹੀ ਉਹ ਕੱਪੜਿਆਂ ਵਾਲੀ ਬਾਲਟੀ ਚੁੱਕ ਕੇ ਛੱਤ ਤੇ ਲੈ ਕੇ ਜਾਂਦੀ ਸੀ। ਦੇਖ ਕੇ ਮੈਨੂੰ ਸ਼ਰਮਿੰਦਗੀ ਜਿਹੀ ਹੋਈ ਤੇ ਉਹ ਸਾਰੇ ਕੱਪੜੇ ਮੇਰੇ ਹੀ ਸੀ। ਮੇਰੀ ਵਜ੍ਹਾ ਨਾਲ ਹੀ ਉਹ ਕਿੰਨੀ ਤਕਲੀਫ ਨਾਲ ਛੱਤ ਤੇ ਉਹਨੂੰ ਜਾਣਾ ਪੈ ਰਿਹਾ ਸੀ। ਮੈਂ ਫਟਾਫਟ ਉਹਨੂੰ ਆਵਾਜ਼ ਮਾਰੀ ਤੇ ਉਹਦੇ ਹੱਥੋਂ ਬਾਲਟੀ ਲੈ ਲਈ ਤੇ ਸਾਰਾ ਸਰੀਰ ਭਾਬੀ ਦਾ ਪਸੀਨੇ ਨਾਲ ਭਿੱਜਿਆ ਹੋਇਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਕੱਪੜੇ ਧੋਂਦੇ ਹੋਏ ਉਹਦਾ ਬੁਰਾ ਹਾਲ ਹੋਇਆ ਪਿਆ ਸੀ। ਮੈਂ ਕੱਪੜਿਆਂ ਵਾਲੀ ਬਾਲਟੀ ਫੜੀ ਤੇ ਛੱਤ ਤੇ ਪਹੁੰਚ ਗਿਆ। ਫਿਰ ਮੈਂ ਉਹਦੇ ਨਾਲ ਸਾਰੇ ਕੱਪੜੇ ਵੀ ਤਾਰ ਤੇ ਫੋਲੇ ਤੇ ਫਿਰ ਵਾਪਸ ਅਸੀਂ ਦੋਵੇਂ ਆ ਗਏ। ਭਾਬੀ ਕੁਝ ਅਜੀਬ ਜਿਹੇ ਅੰਦਾਜ਼ ਵਿੱਚ ਤੁਰਦੀ ਸੀ, ਜਿੱਦਾਂ ਉਹਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੋਵੇ। ਮੈਂ ਭਾਬੀ ਨੂੰ ਕਿਹਾ ਕਿ ਜੇ ਤੂੰ ਕਹੇ ਤਾਂ ਮੈਂ ਤੈਨੂੰ ਕਿਸੇ ਡਾਕਟਰ ਕੋਲ ਲੈ ਜਾਵਾਂ, ਮੈਨੂੰ ਲੱਗਦਾ ਕਿ ਤੇਰੇ ਸਿਰ ਵਿੱਚ ਜ਼ਿਆਦਾ ਦਰਦ ਹੁੰਦਾ। ਮੇਰੀ ਗੱਲ ਸੁਣ ਕੇ ਉਹ ਉਦਾਸ ਹੋਈ ਤੇ ਮੁਸਕਰਾ ਕੇ ਕਹਿਣ ਲੱਗੀ ਕਿ ਇਹ ਮੇਰੀ ਤਾਂ ਗਲਤੀ ਦਾ ਨਤੀਜਾ। ਉਹਦੀ ਗੱਲ ਸੁਣ ਕੇ ਮੈਂ ਚੁੱਪ ਕਰਕੇ ਉਹਨੂੰ ਦੇਖਿਆ ਤੇ ਕਹਿਣ ਲੱਗੀ ਕਿ ਤੂੰ ਫਿਕਰ ਨਾ ਕਰ, ਮੈਂ ਜਲਦੀ ਠੀਕ ਹੋ ਜਾਊਂਗੀ। ਫਿਰ ਉਹ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦੋ ਕੁ ਦਿਨਾਂ ਤੋਂ ਭਾਬੀ ਦੀਆਂ ਗੱਲਾਂ ਮੇਰੀ ਤਾਂ ਸਮਝ ਤੋਂ ਬਾਹਰ ਸੀ। ਮੇਰੇ ਲਈ ਪਰੇਸ਼ਾਨੀ ਬਣੀ ਹੋਈ ਸੀ। ਕਦੀ-ਕਦੀ ਤਾਂ ਇੱਦਾਂ ਲੱਗਦਾ ਸੀ ਕਿ ਉਹ ਕੁਝ ਲੁਕਾਉਣ ਦੀ ਕੋਸ਼ਿਸ਼ ਕਰਦੀ ਆ। ਤੇ ਦੁਪਹਿਰ ਵੀ ਢਲ ਗਈ ਸੀ। ਗਰਮੀ ਵੀ ਬਹੁਤ ਜ਼ਿਆਦਾ ਸੀ। ਮੇਰਾ ਦਿਲ ਚਾਹ ਪੀਣ ਨੂੰ ਕਰਦਾ ਸੀ। ਮੈਂ ਭਾਬੀ ਨੂੰ ਚਾਹ ਦਾ ਕਹਿਣ ਲਈ ਉਹਦੇ ਕਮਰੇ ਦੇ ਕੋਲ ਗਿਆ ਤਾਂ ਕਮਰੇ ਵਿੱਚ ਮੈਨੂੰ ਭਾਬੀ ਦੀਆਂ ਆਵਾਜ਼ਾਂ ਜਿਹੀਆਂ ਸੁਣਨ ਲੱਗੀਆਂ। ਉਹ ਰੋਂਦੀ ਹੋਈ ਕਿਸੇ ਨੂੰ ਕਹਿੰਦੀ ਸੀ ਕਿ ਇਹ ਸਭ ਕੁਝ ਤੇਰੀ ਵਜ੍ਹਾ ਨਾਲ ਹੀ ਹੋਇਆ। ਅੱਜ ਮੇਰੀ ਜੋ ਹਾਲਤ ਆ, ਇਹਦੀ ਜ਼ਿੰਮੇਦਾਰ ਤੂੰ ਆ। ਤੇਰੀਆਂ ਗੱਲਾਂ ਵਿੱਚ ਆ ਕੇ ਮੈਂ ਆਪਣੇ ਆਪ ਨੂੰ ਬਰਬਾਦ ਕਰ ਲਿਆ। ਭਾਬੀ ਦੀ ਗੱਲ ਸੁਣ ਕੇ ਮੈਂ ਦਰਵਾਜ਼ੇ ਤੇ ਹੀ ਰੁਕ ਗਿਆ ਸੀ। ਪਤਾ ਨਹੀਂ ਉਹ ਕਿਹਦੇ ਨਾਲ ਗੱਲਾਂ ਕਰਦੀ ਸੀ, ਪੱਕਾ ਜੋ ਵੀ ਸੀ, ਪਰ ਉਹ ਮੇਰਾ ਭਰਾ ਨਹੀਂ ਸੀ। ਭਾਬੀ ਦੀਆਂ ਗੱਲਾਂ ਤੋਂ ਮੈਨੂੰ ਸਮਝ ਆਇਆ ਸੀ ਤਾਂ ਉਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਕਿ ਰੂਪ ਦੇ ਸਿਰ ਵਿੱਚ ਦਰਦ ਦੀ ਵਜ੍ਹਾ ਇਹੀ ਸੀ ਕਿ ਉਹ ਕਿਸੇ ਹੋਰ ਦੇ ਨਾਲ ਗਲਤ ਤਰੀਕੇ ਨਾਲ। ਇਸ ਤੋਂ ਅੱਗੇ ਤਾਂ ਸੋਚ ਕੇ ਮੇਰੇ ਕੰਨਾਂ 'ਚੋਂ ਧੂੰਆਂ ਹੀ ਨਿਕਲਣ ਲੱਗ ਪਿਆ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਗੱਲ ਕਿਹਨੂੰ ਕਹਾਂ। ਬਿਨਾਂ ਸੋਚੇ ਸਮਝੇ ਮੈਂ ਆਪਣੇ ਭਰਾ ਨੂੰ ਫੋਨ ਲਾਇਆ। ਮੈਂ ਆਪਣੇ ਭਰਾ ਨੂੰ ਕਿਹਾ ਕਿ ਤੂੰ ਵਾਪਸ ਕਿਉਂ ਨਹੀਂ ਆ ਜਾਂਦਾ? ਮੇਰਾ ਭਰਾ ਪੁੱਛਣ ਲੱਗਾ ਕਿ ਸਭ ਕੁਝ ਠੀਕ ਆ?
ਹੁਣ ਮੈਂ ਉਹਨੂੰ ਕੀ ਦੱਸਦਾ ਕਿ ਉਹਦੇ ਮਗਰ ਉਹਦੀ ਘਰਵਾਲੀ ਕਿੱਦਾਂ ਦੀਆਂ ਹਰਕਤਾਂ ਕਰਦੀ ਆ। ਮੈਂ ਬਸ ਇਹੀ ਕਿਹਾ ਕਿ ਤੇਰੀ ਯਾਦ ਉਸ ਨੂੰ ਆਉਂਦੀ ਆ, ਹੋ ਸਕੇ ਤਾਂ ਵਾਪਸ ਆ ਜਾਈਂ। ਕੁਝ ਦੇਰ ਗੱਲਾਂ ਕਰਨ ਤੋਂ ਬਾਅਦ ਮੇਰੇ ਭਰਾ ਨੇ ਫੋਨ ਕੱਟ ਦਿੱਤਾ। ਮੈਂ ਵੀ ਡੂੰਘੀਆਂ ਸੋਚਾਂ ਵਿੱਚ ਡੁੱਬ ਗਿਆ ਸੀ। ਸਮਝ ਨਹੀਂ ਆਉਂਦੀ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ। ਫਿਰ ਉਸ ਰਾਤ ਵੀ ਭਾਬੀ ਨੇ ਮੈਨੂੰ ਆਵਾਜ਼ ਮਾਰੀ ਤੇ ਆਪਣੇ ਕਮਰੇ ਵਿੱਚ ਬੁਲਾ ਲਿਆ। ਮੈਂ ਉਹਦੇ ਕਮਰੇ ਵਿੱਚ ਗਿਆ ਤੇ ਉਹ ਫਿਰ ਲੰਮੇ ਪਈ ਹੋਈ ਸੀ। ਸਿਰ ਤੇ ਮਸਾਜ ਕਰਨ ਦਾ ਕਹਿ ਰਹੀ ਸੀ। ਮੈਂ ਚੁੱਪ ਕਰਕੇ ਤੇਲ ਵਾਲੀ ਸ਼ੀਸ਼ੀ ਚੁੱਕੀ ਤੇ ਨਜ਼ਰਾਂ ਫੇਰ ਲਈਆਂ। ਮੈਂ ਉਦਾਸ ਜਿਹਾ ਹੋ ਗਿਆ, ਉਹਦੇ ਸਿਰ ਵਿੱਚ ਮਸਾਜ ਕੀਤੀ। ਮੈਂ ਸੋਚਦਾ ਸੀ ਕਿ ਉਹ ਕਿਸੇ ਤਰ੍ਹਾਂ ਮੈਨੂੰ ਆਪਣਾ ਮਸਾਜ ਕਰਵਾਉਂਦੀ ਰਹਿੰਦੀ ਆ। ਮੈਨੂੰ ਲੱਗਦਾ ਸੀ ਕਿ ਜਦੋਂ ਮੈਂ ਕਾਲਜ ਜਾਣਾ, ਮੇਰੀ ਗੈਰ ਮੌਜੂਦਗੀ ਵਿੱਚ ਘਰੇ ਕੋਈ ਆ ਜਾਂਦਾ। ਇਹੀ ਦੇਖਣ ਦੇ ਲਈ ਅਗਲੇ ਦਿਨ ਮੈਂ ਕਾਲਜ ਤੋਂ ਜਲਦੀ ਘਰ ਵਾਪਸ ਆ ਗਿਆ, ਪਰ ਇਹ ਦੇਖ ਕੇ ਤਾਂ ਮੈਨੂੰ ਹੈਰਾਨੀ ਜਿਹੀ ਹੋਈ ਕਿ ਘਰੇ ਤਾਂ ਜਿੰਦਾ ਲੱਗਾ ਹੋਇਆ ਸੀ ਤੇ ਰੂਪ ਘਰੇ ਨਹੀਂ ਸੀ। ਮੈਂ ਘਰ ਤੋਂ ਥੋੜ੍ਹਾ ਜਿਹਾ ਦੂਰ ਚੁੱਪ ਕਰਕੇ ਖੜ੍ਹਾ ਹੋ ਗਿਆ ਸੀ। ਕਾਫੀ ਦੇਰ ਬਾਅਦ ਰੂਪ ਘਰੇ ਆਈ ਤਾਂ ਪਸੀਨੇ ਨਾਲ ਭਿੱਜੀ ਹੋਈ ਸੀ। ਉਹਨੇ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਘਰ ਦੇ ਅੰਦਰ ਚਲੀ ਗਈ। ਮੈਂ ਵੀ ਫਟਾਫਟ ਘਰੇ ਗਿਆ ਤੇ ਰੂਪ ਨੂੰ ਪੁੱਛਣ ਲੱਗਾ ਕਿ ਉਹਨੇ ਸਾਰਾ ਦਿਨ ਕੀ ਕੀਤਾ। ਰੂਪ ਨੇ ਮੈਨੂੰ ਘਰਾਂ ਦੇ ਕੰਮਾਂ ਬਾਰੇ ਦੱਸਿਆ ਤੇ ਪਰ ਇਹ ਨਹੀਂ ਦੱਸਿਆ ਕਿ ਮੈਂ ਬਾਹਰ ਕਿਉਂ ਗਈ ਸੀ। ਹੁਣ ਤਾਂ ਮੈਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਕੁਝ ਨਾ ਕੁਝ ਗਲਤ ਜ਼ਰੂਰ ਉਹ ਕਰਦੀ ਆ। ਸਾਰਾ ਦਿਨ ਮੈਂ ਏਦਾਂ ਹੀ ਬੇਚੈਨੀ ਵਿੱਚ ਲੰਘਾ ਦਿੱਤਾ ਸੀ। ਮੈਂ ਰੂਪ ਦਾ ਸੱਚ ਜਾਣਨਾ ਚਾਹੁੰਦਾ ਸੀ। ਇੱਕ ਰਾਤ ਦੇ ਵੇਲੇ ਰੂਪ ਨੇ ਮੈਨੂੰ ਫਿਰ ਕਮਰੇ ਵਿੱਚ ਬੁਲਾ ਲਿਆ। ਮੈਨੂੰ ਪਤਾ ਸੀ ਕਿ ਉਹ ਮਸਾਜ ਕਰਵਾਉਣਾ ਚਾਹੁੰਦੀ ਆ, ਪਰ ਮੇਰਾ ਦਿਲ ਅੰਦਰ ਜਾਣ ਨੂੰ ਨਹੀਂ ਕਰਦਾ ਸੀ ਤੇ ਨਾ ਹੀ ਮੇਰੀ ਰੂਹ ਮੰਨਦੀ ਸੀ। ਪਰ ਸੱਚ ਇਹ ਸੀ ਕਿ ਉਹਦੇ ਸਿਰ ਵਿੱਚ ਸੱਚੀਂ ਦਰਦ ਹੁੰਦੀ ਸੀ। ਉਹਦੀ ਆਵਾਜ਼ ਤੇ ਮੈਂ ਕਮਰੇ ਵਿੱਚ ਤਾਂ ਚਲਾ ਗਿਆ। ਮੈਂ ਤੇਲ ਵਾਲੀ ਸ਼ੀਸ਼ੀ ਚੁੱਕੀ ਤਾਂ ਰੂਪ ਨੇ ਮੈਨੂੰ ਅਜੀਬ ਜਿਹੀ ਗੱਲ ਕਹੀ, ਜਿਹਨੂੰ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਿਆ। ਕਹਿਣ ਲੱਗੀ ਕਿ ਪਹਿਲਾਂ ਲਾਈਟ ਬੰਦ ਕਰ। ਏਦਾਂ ਪਹਿਲੀ ਵਾਰ ਹੀ ਉਹਨੇ ਕਿਹਾ ਸੀ ਕਿ ਰੂਪ ਨੇ ਹਨੇਰਾ ਕਰਕੇ ਮਸਾਜ ਦਾ ਕਿਹਾ ਸੀ ਤੇ ਮੈਂ ਹੈਰਾਨੀ ਨਾਲ ਪੁੱਛਿਆ ਕਿ ਲਾਈਟ ਕਿਉਂ ਬੰਦ ਕਰਾਂ? ਜਿੱਦਾਂ ਹੀ ਮੈਂ ਮਾਲਿਸ਼ ਕਰਨ ਦੇ ਲਈ ਉਹਦੇ ਕੋਲ ਬੈਠਿਆ ਤਾਂ ਰੂਪ ਨੇ ਮੇਰਾ ਹੱਥ ਫੜ ਲਿਆ। ਉਹਦੀ ਇਸ ਹਰਕਤ ਨੂੰ ਤਾਂ ਮੈਂ ਦੇਖ ਕੇ ਹੈਰਾਨ ਹੀ ਰਹਿ ਗਿਆ ਸੀ। ਮੈਨੂੰ ਬਹੁਤ ਗੁੱਸਾ ਵੀ ਆਇਆ ਸੀ। ਉਹ ਆਪਣੀ ਹੱਦ ਨੂੰ ਪਾਰ ਕਰਦੀ ਸੀ। ਮੈਂ ਗੁੱਸੇ ਨਾਲ ਕਿਹਾ ਕਿ ਤੂੰ ਇਹ ਕੀ ਕਰਦੀ ਆਂ? ਕਹਿਣ ਲੱਗੀ ਕਿ ਰਾਜ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨਾ ਚਾਹੁੰਦੀ ਹਾਂ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਕਿ ਮੈਂ ਲਾਈਟ ਜਗਾ ਕੇ ਤੇਰੇ ਨਾਲ ਗੱਲ ਕਰ ਸਕਾਂ, ਇਸ ਲਈ ਮੈਂ ਤੈਨੂੰ ਹਨੇਰਾ ਕਰਨ ਦੇ ਲਈ ਕਿਹਾ। ਰੂਪ ਦੀ ਆਵਾਜ਼ ਮੈਨੂੰ ਕੰਬਦੀ ਜਿਹੀ ਮਹਿਸੂਸ ਹੁੰਦੀ ਸੀ। ਇਸ ਤੋਂ ਬਾਅਦ ਰੂਪ ਨੇ ਮੇਰਾ ਹੱਥ ਫੜ ਕੇ ਆਪਣੀ ਉਹ ਗੱਲ ਮੈਨੂੰ ਸੁਣਾਈ, ਜਿਹਨੂੰ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ।
ਕਹਿਣ ਲੱਗੀ ਕਿ ਮੈਨੂੰ ਮੁੰਡਿਆਂ ਬਹੁਤ ਸ਼ੌਂਕ ਆ, ਪਰ ਮੇਰੀ ਗੱਲ ਕੋਈ ਨਹੀਂ ਸੁਣਦਾ ਸੀ।
ਤੋਂ ਇਹ
ਇਸ ਲਈ ਮੈਂ ਇਕੱਲੀ ਦੀ ਜ਼ਿੰਦਗੀ ਕੱਟਣ ਲੱਗੀ। ਫਿਰ ਮਸਾਂ ਹੀ ਮੇਰੀ ਜ਼ਿੰਦਗੀ ਵਿੱਚ ਇੱਕ ਬੰਦਾ ਆਇਆ, ਜਿਹਨੇ ਮੈਨੂੰ ਪਿਆਰ ਦੇ ਸੁਪਨੇ ਦਿਖਾਏ ਤੇ ਮੈਂ ਆਪਣੀ ਤਨਖਾਹ ਉਹਦੇ ਤੇ ਲੁਟਾਉਣ ਲੱਗੀ। ਉਹ ਜਦੋਂ ਵੀ ਜਿੰਨੇ ਪੈਸੇ ਮੰਗਦਾ, ਮੈਂ ਉਹਨੂੰ ਦੇ ਦਿੰਦੀ ਸੀ। ਪਰ ਜਦੋਂ ਮੈਂ ਉਹਦੇ ਨਾਲ ਵਿਆਹ ਕਰਨ ਦਾ ਕਿਹਾ ਤਾਂ ਉਹਨੇ ਮਨ੍ਹਾ ਕਰ ਦਿੱਤਾ ਕਿ ਤੂੰ ਤਾਂ ਹੁਣ ਬੁੱਢੀ ਹੋ ਗਈ ਆਂ। ਉਹ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹਨੂੰ ਕਿਸੇ ਜਵਾਨ ਕੁੜੀ ਦਾ ਸਾਥ ਮਿਲ ਸਕਦਾ, ਕਿਉਂਕਿ ਉਹ ਹੁਣ ਕਾਫੀ ਤਰੱਕੀ ਕਰ ਚੁੱਕਿਆ ਸੀ। ਮੇਰੇ ਹੀ ਬਦੌਲਤ ਉਹਨੇ ਛੋਟਾ ਜਿਹਾ ਆਪਣਾ ਬਿਜ਼ਨਸ ਖੋਲ੍ਹਿਆ ਸੀ ਤੇ ਜਦ ਉਹਦੇ ਕੋਲ ਸਭ ਕੁਝ ਆ ਗਿਆ ਤੇ ਉਹਨੇ ਮੇਰੀ ਲੋੜ ਹੀ ਨਹੀਂ ਮੰਨੀ। ਇੰਨੀ ਦੇਰ ਤੋਂ ਮੈਂ ਬੇਫਿਕਰ ਹੋ ਕੇ ਦੋ ਦੋ ਨੌਕਰੀਆਂ ਕਰਨ ਦੀ ਵਜ੍ਹਾ ਨਾਲ ਮੇਰੇ ਜਿਸਮ ਨੇ ਮੇਰਾ ਸਾਥ ਛੱਡ ਦਿੱਤਾ ਸੀ। ਹਰ ਵੇਲੇ ਮੇਰੇ ਲੱਕ ਵਿੱਚ ਦਰਦ ਹੁੰਦਾ ਸੀ, ਇੱਦਾਂ ਕਦੀ ਸਿਰ ਵਿੱਚ ਵੀ ਦਰਦ ਹੁੰਦਾ ਤਾਂ ਮੈਂ ਹੁਣ ਟੁੱਟ ਗਈ ਸੀ। ਤੇ ਫਿਰ ਤੇਰੇ ਭਰਾ ਦਾ ਰਿਸ਼ਤਾ ਮੇਰੇ ਲਈ ਆਇਆ ਤਾਂ ਮੇਰੇ ਮਾਂ-ਪਿਓ ਨੇ ਮਜਬੂਰ ਕੀਤਾ ਤੇ ਵਿਆਹ ਕਰਵਾ ਕੇ ਮੈਂ ਇੱਥੇ ਆ ਗਈ ਸੀ। ਪਰ ਹਰ ਵੇਲੇ ਮੈਨੂੰ ਇਸ ਗੱਲ ਦਾ ਪਛਤਾਵਾ ਹੁੰਦਾ ਸੀ ਕਿ ਮੈਂ ਇੱਕ ਇੱਦਾਂ ਦੇ ਬੰਦੇ ਦੇ ਪਿੱਛੇ ਆਪਣੇ ਆਪ ਨੂੰ ਬਰਬਾਦ ਕੀਤਾ, ਜੋ ਕੋਈ ਕਦੀ ਮੇਰਾ ਹੈ ਹੀ ਨਹੀਂ ਸੀ। ਨਾ ਹੀ ਮੇਰੇ ਭੈਣ ਭਰਾਵਾਂ ਨੇ ਮੇਰੀ ਕਦਰ ਕੀਤੀ ਤੇ ਨਾ ਹੀ ਮੇਰੇ ਪਿਆਰ ਨੇ। ਫਿਰ ਮੈਨੂੰ ਵੀ ਦੁੱਖ ਜਿਹਾ ਲੱਗਿਆ। ਜਦੋਂ ਮੈਨੂੰ ਪਤਾ ਲੱਗਿਆ ਕਿ ਤੇਰੇ ਭਰਾ ਨੇ ਵੀ ਬਾਹਰ ਵਿਆਹ ਕਰਵਾਇਆ ਹੋਇਆ। ਤੇਰੇ ਭਰਾ ਨੇ ਕੁਝ ਦਿਨ ਪਹਿਲਾਂ ਮੈਨੂੰ ਫੋਨ ਕਰਕੇ ਦੱਸਿਆ ਕਿ ਉੱਥੇ ਉਹਨੇ ਵਿਆਹ ਕਰਵਾ ਲਿਆ, ਪਰ ਉਹਨੇ ਮੇਰੇ ਨਾਲ ਵਿਆਹ ਸਿਰਫ ਤੇਰੇ ਕਰਕੇ ਤੇ ਉਹਦੇ ਘਰ ਦੇ ਲਈ ਹੀ ਕਰਵਾਇਆ ਸੀ। ਇਹ ਸੁਣ ਕੇ ਤਾਂ ਹੁਣ ਮੈਂ ਪੂਰੀ ਤਰ੍ਹਾਂ ਆਪਣੇ ਹੋਸ਼ ਗਵਾ ਬੈਠੀ ਸੀ। ਮੇਰਾ ਸਾਰਾ ਧਿਆਨ ਬਸ ਇਸੇ ਗੱਲ ਵਿੱਚ ਹੀ ਰਹਿੰਦਾ ਸੀ ਕਿ ਮੈਨੂੰ ਸਾਰੀ ਜ਼ਿੰਦਗੀ ਦੂਜਿਆਂ ਦੀ ਇੱਜ਼ਤ ਕਰਕੇ ਕੁਝ ਵੀ ਨਹੀਂ ਮਿਲਿਆ ਤੇ ਇੱਦਾਂ ਹੀ ਸੋਚਾਂ ਵਿੱਚ ਮੈਂ ਡੁੱਬੀ ਰਹਿੰਦੀ ਸੀ। ਤੇ ਛੱਤ ਤੇ ਕੱਪੜੇ ਧੋਂਦੀ ਧੋਂਦੀ ਮੈਂ ਇੱਕ ਦਿਨ ਡਿੱਗ ਗਈ ਸੀ। ਇਸੇ ਕਰਕੇ ਮੇਰੇ ਸਿਰ ਤੇ ਲੱਕ ਵਿੱਚ ਦਰਦ ਹੁੰਦਾ। ਬੜੀ ਮਜਬੂਰੀ ਨਾਲ ਮੈਂ ਤੈਨੂੰ ਮਾਲਿਸ਼ ਕਰਨ ਨੂੰ ਕਿਹਾ, ਫਿਰ ਤੂੰ ਵੀ ਮਾਲਿਸ਼ ਕਰਨ ਲੱਗਿਆ ਤੇ ਮੈਨੂੰ ਆਪਣੇ ਆਪ ਨੂੰ ਇਹ ਸਭ ਕੁਝ ਕਰਵਾਉਂਦੇ ਹੋਏ ਸ਼ਰਮ ਵੀ ਆਉਂਦੀ ਸੀ, ਪਰ ਮੈਂ ਕੀ ਕਰਦੀ, ਤੇਰੇ ਬਿਨਾਂ ਮੇਰਾ ਕੋਈ ਸਹਾਰਾ ਵੀ ਨਹੀਂ। ਕੱਲ੍ਹ ਮੈਂ ਆਪਣੇ ਘਰ ਗਈ ਸੀ। ਮੈਂ ਆਪਣੀ ਮਾਂ ਨੂੰ ਆਪਣੇ ਘਰ ਵਾਲੇ ਦੇ ਦੂਜੇ ਵਿਆਹ ਬਾਰੇ ਦੱਸਿਆ ਤੇ ਉਹਨੇ ਕਿਹਾ ਕਿ ਮੈਂ ਇੱਦਾਂ ਕਦੋਂ ਤੱਕ ਜ਼ਿੰਦਗੀ ਜਿਊਂਗੀ। ਮੇਰੀ ਮਾਂ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗੀ ਕਿ ਆਪਣੇ ਘਰ ਵਾਲੇ ਦਾ ਘਰ ਛੱਡ ਕੇ ਨਹੀਂ ਆਉਣਾ, ਕਿਉਂਕਿ ਇੱਥੇ ਵੀ ਤੇਰੇ ਲਈ ਕੁਝ ਨਹੀਂ ਰੱਖਿਆ, ਤੇਰੀਆਂ ਭਾਬੀਆਂ ਤੈਨੂੰ ਨਹੀਂ ਮੰਨਣਗੀਆਂ। ਤੇ ਇਹ ਸੁਣ ਕੇ ਤਾਂ ਮੈਂ ਬਹੁਤ ਹੀ ਟੁੱਟ ਗਈ ਸੀ। ਫਿਰ ਵਾਪਸ ਉਸੇ ਪੈਰਾਂ ਦੇ ਨਾਲ ਹੀ ਆ ਗਈ। ਮੈਨੂੰ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਸੱਚੀ ਕੁਝ ਨਹੀਂ ਹੁਣ ਤਾਂ ਬਚਿਆ। ਮੈਂ ਅੱਜ ਤੇਰੇ ਸਾਹਮਣੇ ਇਸ ਲਈ ਇਹ ਗੱਲ ਕਹਿ ਰਹੀ ਹਾਂ ਕਿਉਂਕਿ ਤੂੰ ਮੇਰੇ ਮਾਲਿਸ਼ ਕਰਦਾ ਤਾਂ ਮੈਨੂੰ ਵੀ ਸ਼ਰਮ ਆਉਂਦੀ ਆ। ਫਿਰ ਅੱਜ ਨਹੀਂ ਤਾਂ ਕੱਲ੍ਹ ਤੈਨੂੰ ਇਹ ਪਤਾ ਲੱਗਣਾ ਹੀ ਸੀ ਕਿ ਤੇਰੇ ਭਰਾ ਨੇ ਵਿਆਹ ਕਰਵਾ ਲਿਆ।
ਤੇ ਉਹ ਹੁਣ ਕਦੀ ਵੀ ਵਾਪਸ ਨਹੀਂ ਆਉਣਗੇ। ਇਸ ਲਈ ਮੈਂ ਸੋਚਿਆ ਕਿ ਮੈਂ ਤੈਨੂੰ ਆਪਣਾ ਸਾਰਾ ਕੁਝ ਸੱਚ ਦੱਸ ਦੇਵਾਂ। ਇਹ ਕਹਿ ਕੇ ਉਹ ਰੋਣ ਲੱਗ ਪਈ ਸੀ। ਸ਼ੁਕਰ ਤਾਂ ਇਹ ਸੀ ਕਿ ਰੂਪ ਨੇ ਕਮਰੇ ਦੀ ਬੱਤੀ ਬੰਦ ਕਰਵਾ ਦਿੱਤੀ ਸੀ। ਕਿੰਨੀ ਦੇਰ ਅਸੀਂ ਦੋਨੋਂ ਚੁੱਪ ਕਰਕੇ ਰੋਂਦੇ ਰਹੇ। ਮੈਨੂੰ ਇਸ ਗੱਲ ਦਾ ਅਫਸੋਸ ਸੀ ਕਿ ਮੇਰੇ ਭਰਾ ਨੇ ਰੂਪ ਦੇ ਨਾਲ ਕਿੰਨਾ ਵੱਡਾ ਧੋਖਾ ਕੀਤਾ ਤੇ ਉਹਦੇ ਨਾਲ ਪਹਿਲਾਂ ਹੀ ਇੰਨਾ ਕੁਝ ਬਹੁਤ ਬੁਰਾ ਹੋ ਗਿਆ ਸੀ ਤੇ ਹੁਣ ਮੇਰੇ ਭਰਾ ਨੇ ਵੀ ਉਹਦਾ ਸਾਥ ਛੱਡ ਦਿੱਤਾ ਸੀ। ਪਰ ਕਿਤੇ ਨਾ ਕਿਤੇ ਇਹਦੇ ਵਿੱਚ ਸਾਡੇ ਭੈਣ ਭਰਾਵਾਂ ਦੀ ਵੀ ਗਲਤੀ ਸੀ ਕਿ ਅਸੀਂ ਕਦੀ ਆਪਣੇ ਭਰਾ ਨੂੰ ਵਾਪਸ ਹੀ ਨਹੀਂ ਆਉਣ ਦਿੱਤਾ। ਉਹਦੀ ਉਮਰ ਵੀ ਬੀਤ ਰਹੀ ਸੀ ਤੇ ਉਹ ਕਦੋਂ ਤੱਕ ਇਕੱਲਾ ਰਹਿੰਦਾ, ਇਸ ਲਈ ਉਹਨੇ ਬਾਹਰ ਹੀ ਕਿਸੇ ਔਰਤ ਦੇ ਨਾਲ ਵਿਆਹ ਕਰਵਾ ਲਿਆ। ਤੇ ਕਾਫੀ ਦੇਰ ਹੋਣ ਦੇ ਬਾਅਦ ਰੂਪ ਕਹਿਣ ਲੱਗੀ ਕਿ ਮੈਂ ਸਾਰੀ ਜ਼ਿੰਦਗੀ ਇਸੇ ਘਰ ਵਿੱਚ ਚੁੱਪ ਕਰਕੇ ਗੁਜ਼ਾਰ ਦੇਵਾਂਗੀ, ਤੇਰੀ ਸੇਵਾ ਕਰੂੰਗੀ ਤੇ ਤੇਰੇ ਘਰ ਦਾ ਵੀ ਖਿਆਲ ਰੱਖੂੰਗੀ। ਬਸ ਤੂੰ ਮੈਨੂੰ ਇਸ ਘਰੋਂ ਜਾਣ ਨਹੀਂ ਦੇਣਾ। ਤੇਰਾ ਭਰਾ ਹੁਣ ਕਦੇ ਵਾਪਸ ਨਹੀਂ ਆਊਗਾ, ਮੈਂ ਇੱਥੇ ਹੀ ਰਹੂੰਗੀ। ਮੈਨੂੰ ਡਰ ਆ, ਇੱਕ ਨਾ ਇੱਕ ਦਿਨ ਤੂੰ ਮੈਨੂੰ ਇਸ ਘਰੋਂ ਵੀ ਕੱਢ ਦੇਵੇਂਗਾ। ਮੈਂ ਰੂਪ ਨੂੰ ਕਿਹਾ ਕਿ ਇੱਦਾਂ ਨਹੀਂ ਹੋ ਸਕਦਾ, ਮੈਂ ਤੈਨੂੰ ਕਿਤੇ ਵੀ ਨਹੀਂ ਜਾਣ ਦੇਵਾਂਗਾ ਤੇ ਤੂੰ ਇਸ ਘਰ ਨੂੰ ਜਿੱਦਾਂ ਸੰਭਾਲਿਆ ਇੱਦਾਂ ਕੋਈ ਹੋਰ ਨਹੀਂ ਕਰ ਸਕਦਾ, ਪਰ ਤੂੰ ਵੀ ਇਕੱਲੀ ਜ਼ਿੰਦਗੀ ਕਿਵੇਂ ਕੱਟੇਂਗੀ? ਮੈਂ ਚਾਹੁੰਦਾ ਕਿ ਤੂੰ ਮੇਰੇ ਭਰਾ ਤੋਂ ਤਲਾਕ ਲੈ ਲੈ ਤੇ ਮੇਰੇ ਨਾਲ ਵਿਆਹ ਕਰਵਾ ਲੈ। ਮੇਰੀ ਗੱਲ ਸੁਣ ਕੇ ਉਹ ਹੈਰਾਨ ਹੀ ਰਹਿ ਗਈ। ਮੈਂ ਉੱਠ ਕੇ ਕਮਰੇ ਦੀ ਲਾਈਟ ਜਗਾਈ ਤੇ ਰੂਪ ਨੂੰ ਕਿਹਾ ਕਿ ਤੇਰੇ ਤੇ ਵੀ ਖੁਸ਼ੀਆਂ ਦਾ ਪੂਰਾ ਹੱਕ ਆ, ਮੇਰੀ ਵੀ ਪੜ੍ਹਾਈ ਪੂਰੀ ਹੋਣ ਵਾਲੀ ਆ, ਮੈਂ ਜਲਦੀ ਹੀ ਕੋਈ ਨੌਕਰੀ ਕਰ ਲਊਂਗਾ ਤੇ ਹੁਣ ਤਾਂ ਤੂੰ ਤਲਾਕ ਲੈ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। ਦੀਦੀ ਤੇ ਤੁਹਾਡੀ ਚੰਗੀ ਦੋਸਤ ਆ, ਜਦੋਂ ਮੈਂ ਦੀਦੀ ਨੂੰ ਇਹ ਗੱਲ ਸੱਚ ਦੱਸੂੰਗਾ ਤਾਂ ਉਹ ਵੀ ਮਨ੍ਹਾ ਨਹੀਂ ਕਰੂਗੀ। ਭਾਬੀ ਕਹਿਣ ਲੱਗੀ ਕਿ ਮੈਂ ਉਮਰ ਵਿੱਚ ਥੋੜ੍ਹੀ ਵੱਡੀ ਆ, ਲੋਕ ਗੱਲਾਂ ਬਣਾਉਣਗੇ, ਦੁਨੀਆ ਕੀ ਕਹੂਗੀ ਕਿ ਪਰਦੇਸ ਵਿੱਚ ਬੈਠੇ ਘਰ ਵਾਲੇ ਨੂੰ ਧੋਖਾ ਦੇ ਕੇ ਦਿਓਰ ਨਾਲ ਵਿਆਹ ਕਰਵਾ ਲਿਆ। ਮੈਂ ਰੂਪ ਨੂੰ ਕਿਹਾ ਕਿ ਇਸ ਦੁਨੀਆ ਵਿੱਚ ਤੁਹਾਨੂੰ ਕਿਸੇ ਨੇ ਕੀ ਦਿੱਤਾ? ਹੁਣ ਜੋ ਦੁਨੀਆ ਦੇ ਬਾਰੇ ਵਿੱਚ ਸੋਚ ਰਹੇ ਹੋ, ਮੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ। ਮੇਰੀ ਗੱਲ ਸੁਣ ਕੇ ਉਹ ਰੋਣ ਲੱਗ ਪਈ ਸੀ। ਮੈਂ ਉਸ ਵੇਲੇ ਦੀਦੀ ਨੂੰ ਫੋਨ ਕੀਤਾ ਤੇ ਉਹਨੂੰ ਸਾਰੀ ਗੱਲ ਦੱਸ ਦਿੱਤੀ ਸੀ। ਦੀਦੀ ਨੂੰ ਵੀ ਬਹੁਤ ਜ਼ਿਆਦਾ ਸ਼ਰਮਿੰਦਗੀ ਸੀ। ਉਹਨੇ ਵੀ ਰੂਪ ਕੋਲੋਂ ਮਾਫ਼ੀ ਮੰਗੀ ਸੀ ਤੇ ਫਿਰ ਰੂਪ ਨੇ ਮੇਰੇ ਭਰਾ ਤੋਂ ਤਲਾਕ ਲੈ ਲਿਆ ਤੇ ਕੁਝ ਮਹੀਨਿਆਂ ਬਾਅਦ ਮੇਰਾ ਤੇ ਰੂਪ ਦਾ ਵਿਆਹ ਹੋ ਗਿਆ ਸੀ। ਰੂਪ ਮੇਰੇ ਨਾਲ ਬਹੁਤ ਜ਼ਿਆਦਾ ਹੁਣ ਖੁਸ਼ ਰਹਿੰਦੀ ਸੀ। ਮੈਂ ਉਮਰ ਵਿੱਚ ਉਹਦੇ ਤੋਂ ਛੋਟਾ ਸੀ, ਪਰ ਆਪਣੀ ਰੂਪ ਦਾ ਸਾਥ ਨਿਭਾਉਣ ਦੇ ਮੈਂ ਹੁਣ ਕਾਬਲ ਹੋ ਗਿਆ ਸੀ, ਜੋ ਅੱਜ ਸਾਡੇ ਰਿਸ਼ਤੇ ਲਈ ਬਹੁਤ ਚੰਗੀ ਗੱਲ ਆ। ਮੈਂ ਆਪਣੀ ਭਾਬੀ ਦਾ ਹੁਣ ਪੂਰਾ ਸਾਥ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।